ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ Rochak Punjabi kahaniya channel ਤੇ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਮੇਰਾ ਨਾਮ ਜਸਕਰਨ ਆ। ਅਸੀਂ ਦੋ ਭੈਣ ਭਰਾ। ਮੇਰੀ ਭੈਣ ਮੇਰੇ ਤੋਂ ਵੱਡੀ ਸੀ, ਜਿਹੜੀ ਕਿ ਪਲੱਸ 2 ਤੋਂ ਬਾਅਦ BSc ਕਰਨ ਲੱਗ ਪਈ ਸੀ ਤੇ ਮੈਂ ਪਲੱਸ 2 ਕਰਕੇ ਡੈਡੀ ਨਾਲ ਘਰ ਦੇ ਕੰਮ ਦਾ ਦੇਖ ਰੇਖ ਕਰਵਾਉਣ ਲੱਗ ਪਿਆ ਸੀ ਤੇ ਮੈਂ ਪ੍ਰਾਈਵੇਟ BA ਭਰ ਦਿੱਤੀ ਸੀ ਕਿ ਚਲੋ ਨਾਲ ਨਾਲ ਪੜ੍ਹੀ ਜਾਊਂਗਾ, ਪਰ ਮੇਰਾ ਪੜ੍ਹਾਈ ਵਿੱਚ ਧਿਆਨ ਘੱਟ ਹੀ ਸੀ। ਮੈਂ ਜ਼ਿਆਦਾ ਕੰਮ ਦੇ ਵਿੱਚ ਹੀ ਲੱਗਿਆ ਰਹਿੰਦਾ ਸੀ, ਜਿਸ ਕਰਕੇ ਮੈਂ BA ਦੀ ਪੜ੍ਹਾਈ ਪੂਰੀ ਨਾ ਕਰ ਸਕਿਆ। ਮੇਰੇ ਨਾਲ ਦੇ 4-5 ਮੁੰਡੇ ਜਿਹੜੇ ਸਾਡੇ ਪਿੰਡ ਦੇ ਹੀ ਸੀ, ਜਿਹੜੇ ਮੇਰੇ ਬਹੁਤ ਵਧੀਆ ਦੋਸਤ ਸੀ, ਸਾਰੇ ਬਾਹਰ ਚਲੇ ਗਏ ਸੀ। ਉਹਨਾਂ ਨੂੰ ਦੇਖ ਕੇ ਮੇਰੇ ਵੀ ਸਿਰ ਤੇ ਬਾਹਰ ਜਾਣ ਦਾ ਭੂਤ ਸਵਾਰ ਹੋਇਆ। ਮੈਂ ਡੈਡੀ ਨੂੰ ਕਿਹਾ ਕਿ ਮੈਂ ਵੀ ਆਈਲੈਟਸ ਕਰਨਾ। ਡੈਡੀ ਕਹਿਣ ਲੱਗੇ, ਤੇਰੇ ਤੋਂ ਹੁਣ ਆਈਲੈਟਸ ਦਾ ਪੇਪਰ ਨਹੀਂ ਕੱਢਿਆ ਜਾਣਾ। ਇੱਕ ਤਾਂ ਤੇਰੀ ਪੜ੍ਹਾਈ ਛੱਡੀ ਨੂੰ 1.5 ਸਾਲ ਹੋ ਗਿਆ ਤੇ ਉੱਪਰੋਂ ਤੂੰ ਪੜ੍ਹਾਈ ਵਿੱਚ ਧਿਆਨ ਵੀ ਨਹੀਂ ਦਿੰਦਾ। ਤੂੰ ਰਹਿਣ ਹੀ ਦੇ, ਐਵੇਂ ਪੈਸੇ ਖਰਾਬ ਹੀ ਕਰੇਂਗਾ। ਮੈਨੂੰ ਵੀ ਲੱਗਿਆ ਕਿ ਹਾਂ, ਹੁਣ ਮੇਰੇ ਬੈਂਡ ਨਹੀਂ ਆ ਸਕਦੇ। ਪਰ ਜਦੋਂ ਵੀ ਮੇਰੇ ਦੋਸਤ ਮੈਨੂੰ ਫੋਨ ਕਰਦੇ ਤਾਂ ਮੈਨੂੰ ਕਹਿੰਦੇ ਸੀ ਕਿ ਤੂੰ ਇਕੱਲਾ ਹੀ ਰਹਿ ਗਿਆ, ਤੂੰ ਵੀ ਸਾਡੇ ਕੋਲ ਹੀ ਆ ਜਾ। ਉਹ ਮੈਨੂੰ ਨਿੱਤ ਨਵੀਆਂ-ਨਵੀਆਂ ਥਾਵਾਂ ਤੇ ਫੋਟੋਆਂ ਕਰਕੇ ਭੇਜਦੇ। ਬਸ ਹੁਣ ਮੇਰੀ ਤਾਂ ਇੱਕੋ ਰੱਟ ਹੀ ਫੜੀ ਸੀ ਕਿ ਮੈਂ ਤਾਂ ਬਾਹਰ ਹੀ ਜਾਣਾ, ਜਿਵੇਂ ਮਰਜ਼ੀ ਭੇਜੋ। ਤਾਂ ਮੇਰੀ ਭੈਣ ਕਹਿਣ ਲੱਗੀ, ਡੈਡੀ ਆਪਾਂ ਇਹਦਾ ਵਿਆਹ ਕਰ ਦਿੰਦੇ ਹਾਂ, ਬੈਂਡਾਂ ਵਾਲੀ ਕੁੜੀ ਲੈ ਲਵਾਂਗੇ। ਮੰਮੀ ਡੈਡੀ ਨੂੰ ਵੀ ਉਹਦੀ ਗੱਲ ਸਹੀ ਲੱਗੀ। ਡੈਡੀ ਕਹਿਣ ਲੱਗੇ, ਤੈਨੂੰ ਵਿਆਹ ਕੇ ਬਾਹਰ ਤੋਰ ਦਿੰਦੇ ਹਾਂ, ਬੈਂਡਾਂ ਵਾਲੀ ਕੁੜੀ ਲੈ ਲੈਂਦੇ ਹਾਂ, ਤੈਨੂੰ ਅਸੀਂ ਆਪੇ ਹੀ ਲੈ ਜਾਊਗੀ। ਮੈਂ ਕਿਹਾ, ਡੈਡੀ ਜਿਵੇਂ ਮਰਜ਼ੀ ਕਰੋ, ਪਰ ਮੈਂ ਬਾਹਰ ਜਾਣਾ ਹੀ ਆ। ਮੇਰੇ ਡੈਡੀ ਨੇ ਮੈਰਿਜ ਬਿਊਰੋ ਵਾਲਿਆਂ ਕੋਲ ਮੇਰਾ ਨਾਮ ਲਿਖਵਾ ਦਿੱਤਾ। ਹਫ਼ਤੇ ਕੁ ਬਾਅਦ ਉਹਨਾਂ ਨੇ ਸਾਨੂੰ ਇੱਕ ਕੁੜੀ ਦੀ ਦੱਸ ਪਾਈ। ਕੁੜੀ ਬਹੁਤ ਹੀ ਗਰੀਬ ਘਰੋਂ ਸੀ। ਉਸਦੇ 7 ਬੈਂਡ ਆਏ ਹੋਏ ਸੀ। ਕੁੜੀ ਵੇਖਣ ਵਿੱਚ ਵੀ ਬਹੁਤ ਸੋਹਣੀ ਸੀ। ਉਸਦਾ ਨਾਮ ਨਵਦੀਪ ਸੀ। ਮੈਨੂੰ ਨਵਦੀਪ ਪਸੰਦ ਆ ਗਈ। ਫਿਰ ਸਾਡਾ ਰਿਸ਼ਤਾ ਵੀ ਪੱਕਾ ਹੋ ਗਿਆ ਤੇ 2 ਕੁ ਮਹੀਨੇ ਬਾਅਦ ਸਾਡਾ ਵਿਆਹ ਰੱਖ ਦਿੱਤਾ। ਮੈਂ ਨਵਦੀਪ ਨੂੰ ਸਾਰੀ ਸ਼ਾਪਿੰਗ ਆਪ ਕਰਵਾਈ, ਕਿਉਂਕਿ ਉਸਦੇ ਘਰਦਿਆਂ ਕੋਲ ਇੰਨੇ ਪੈਸੇ ਨਹੀਂ ਸੀ ਕਿ ਉਸ ਨੂੰ ਸ਼ਾਪਿੰਗ ਕਰਵਾ ਸਕਣ। ਫਿਰ ਸਾਡਾ ਵਿਆਹ ਹੋ ਗਿਆ। ਮੈਂ ਨਵਦੀਪ ਦੇ ਨਾਲ ਸੁਹਾਗ ਰਾਤ ਵੀ 5 ਸਟਾਰ ਹੋਟਲ ਵਿੱਚ ਹੀ ਬਿਤਾਈ। ਸੁਹਾਗ ਰਾਤ ਵਾਲੇ ਦਿਨ ਮੈਨੂੰ ਬੜਾ ਮਜ਼ਾ ਆਇਆ। ਨਵਦੀਪ ਵੀ ਪੂਰੀ ਖੁਸ਼ ਹੋਈ ਸੀ। ਇਸ ਤਰ੍ਹਾਂ ਹੱਸਦਿਆਂ ਖੇਡਦਿਆਂ ਸਾਡੇ ਦਿਨ ਲੰਘ ਰਹੇ ਸੀ। ਅਸੀਂ ਨਵਦੀਪ ਦੀ ਫਿਰ ਫਾਈਲ ਲਾ ਦਿੱਤੀ ਕਿ 2 ਕੁ ਮਹੀਨਿਆਂ ਵਿੱਚ ਹੀ ਉਸਦਾ ਸਾਰਾ ਪ੍ਰੋਸੈਸ ਕਾਮਯਾਬ ਹੋ ਗਿਆ ਤੇ ਉਸਦਾ ਵੀਜ਼ਾ ਵੀ ਆ ਗਿਆ। ਸਾਡਾ ਸਾਰਾ ਪਰਿਵਾਰ ਬੜਾ ਹੀ ਖੁਸ਼ ਸੀ। ਮੇਰੇ ਡੈਡੀ ਨੇ 1 ਕਿੱਲਾ ਜ਼ਮੀਨ ਦਾ ਵੇਚ ਕੇ ਨਵਦੀਪ ਨੂੰ ਬਾਹਰ ਭੇਜਿਆ। ਨਵਦੀਪ ਬਾਹਰ ਚਲੀ ਗਈ। ਮੇਰਾ ਤਾਂ ਨਵਦੀਪ ਬਿਨਾਂ ਹੁਣ ਬਿਲਕੁਲ ਵੀ ਦਿਲ ਨਹੀਂ ਸੀ ਲੱਗਦਾ। ਮੈਂ ਉਸ ਨਾਲ ਅਕਸਰ ਹੀ ਫੋਨ ਤੇ ਗੱਲ ਕਰਦਾ ਰਹਿੰਦਾ। ਉਹ ਕਹਿ ਦਿੰਦੀ ਸੀ ਕਿ ਇੱਧਰ ਆ ਕੇ ਬੰਦੇ ਕੋਲ ਟਾਈਮ ਬਹੁਤ ਘੱਟ ਰਹਿ ਜਾਂਦਾ, ਤੁਸੀਂ ਬਹੁਤਾ ਫੋਨ ਨਾ ਲਾਇਆ ਕਰੋ। ਤੇ ਨਵਦੀਪ ਨੇ ਜਲਦੀ ਹੀ ਫਿਰ ਮੇਰੇ ਕਾਗਜ਼ ਪੱਤਰ ਤਿਆਰ ਕਰਵਾ ਲਏ।
4 ਕੁ ਮਹੀਨਿਆਂ ਬਾਅਦ ਮੇਰਾ ਵੀ ਵੀਜ਼ਾ ਆ ਗਿਆ। ਜਿਸ ਦਿਨ ਮੇਰਾ ਵੀਜ਼ਾ ਆਇਆ, ਉਸ ਦਿਨ ਸਾਡੇ ਸਾਰੇ ਟੱਬਰ ਦਾ ਚਾਅ ਨਹੀਂ ਸੀ ਚੱਕਿਆ ਜਾਂਦਾ ਕਿ ਸਾਡੇ ਮੁੰਡੇ ਦਾ ਵੀ ਵੀਜ਼ਾ ਆ ਗਿਆ, ਕਿਉਂਕਿ ਪਹਿਲਾਂ ਤਾਂ ਸਾਰਿਆਂ ਦੇ ਮਨ ਵਿੱਚ ਇਹੀ ਡਰ ਸੀ ਕਿ ਕੁੜੀ ਕਿਤੇ ਉੱਧਰ ਜਾ ਕੇ ਮੁੱਕਰ ਹੀ ਨਾ ਜਾਵੇ। ਪਰ ਜਿਸ ਦਿਨ ਮੇਰਾ ਵੀਜ਼ਾ ਆਇਆ, ਸਾਰੇ ਟੱਬਰ ਦੇ ਸਾਹਾਂ ਵਿੱਚ ਸਾਹ ਪੈ ਗਏ ਸੀ ਕਿ ਆਪਣੇ ਪੈਸੇ ਲੱਗੇ ਰਾਸ ਆ ਗਏ ਨੇ, ਹੁਣ ਜਸਕਰਨ ਬਾਹਰ ਚਲਾ ਜਾਊਗਾ ਤਾਂ ਪਿੱਛੇ ਆਪਣੀ ਵੀ ਜ਼ਿੰਦਗੀ ਸੁਖਾਲੀ ਹੋ ਜਾਊਗੀ। ਮੈਂ ਬੜੀ ਖੁਸ਼ੀ-ਖੁਸ਼ੀ ਬਾਹਰ ਜਾਣ ਦੀ ਤਿਆਰੀ ਕਰਨ ਲੱਗਾ। ਮੇਰੇ ਮੰਮੀ ਨੇ ਤੇ ਮੇਰੀ ਭੈਣ ਨੇ ਨਵਦੀਪ ਲਈ ਇੱਕ ਸੋਨੇ ਦਾ ਸੈੱਟ ਬਣਵਾਇਆ ਤੇ ਕਾਫੀ ਮਹਿੰਗੇ-ਮਹਿੰਗੇ ਉਸ ਨੂੰ ਸੂਟ ਵੀ ਤਿਆਰ ਕਰਵਾ ਕੇ ਦਿੱਤੇ ਤੇ ਮੇਰੇ ਨਾਲ ਹੀ ਭੇਜ ਦਿੱਤੇ। ਮੈਂ ਬਾਹਰ ਫਿਰ ਪਹੁੰਚ ਗਿਆ। ਬਾਹਰ ਜਾ ਕੇ 2 ਕੁ ਮਹੀਨੇ ਤਾਂ ਨਵਦੀਪ ਮੇਰੇ ਨਾਲ ਵਧੀਆ ਰਹੀ, ਪਰ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਉਸਨੇ ਕਾਲਜ ਦੇ ਵਿੱਚ ਨਵੇਂ-ਨਵੇਂ ਫਰੈਂਡ ਬਣਾਏ ਹੋਏ ਆ, ਜਿਨ੍ਹਾਂ ਨਾਲ ਉਹ ਫੋਟੋਆਂ ਪਾਉਂਦੀ ਰਹਿੰਦੀ ਸੀ। ਮੈਂ ਉਸਨੂੰ ਕਈ ਵਾਰ ਪੁੱਛਿਆ ਸੀ ਕਿ ਤਾਂ ਉਹ ਕਹਿ ਦਿੰਦੀ ਸੀ ਕਿ ਇਹ ਸਿਰਫ ਮੇਰੇ ਫਰੈਂਡ ਨੇ, ਤੁਸੀਂ ਮੇਰੇ ਤੇ ਸ਼ੱਕ ਨਾ ਕਰਿਆ ਕਰੋ। ਪਰ ਪਤਾ ਨਹੀਂ ਕਿਉਂ ਮੱਲੋ ਮੱਲੀ ਮੈਨੂੰ ਉਹਦੇ ਤੇ ਸ਼ੱਕ ਜਿਹਾ ਹੋ ਜਾਂਦਾ ਸੀ, ਕਿਉਂਕਿ ਕਾਲਜ ਟਾਈਮ ਤੋਂ 3-3 ਘੰਟੇ ਘਰੇ ਲੇਟ ਆਉਣਾ ਤੇ ਫਿਰ ਆ ਕੇ ਮੇਰੇ ਨਾਲ ਕੋਈ ਬਹੁਤੀ ਗੱਲਬਾਤ ਨਾ ਕਰਨੀ, ਰੋਟੀ ਖਾ ਕੇ ਥੱਕੇ ਹੋਣ ਦਾ ਬਹਾਨਾ ਲਾ ਕੇ ਸੌਂ ਜਾਣਾ। ਨਵਦੀਪ ਕੋਲ ਮੇਰੇ ਲਈ ਤਾਂ ਹੁਣ ਟਾਈਮ ਬਿਲਕੁਲ ਵੀ ਨਹੀਂ ਸੀ। ਮੈਂ ਚਾਹੁੰਦਾ ਸੀ ਕਿ ਮੈਂ ਉਸ ਦੇ ਨਾਲ ਹਰ ਰੋਜ਼ ਸੰਬੰਧ ਬਣਾਵਾਂ। ਇੰਡੀਆ ਵਿੱਚ ਤਾਂ ਅਸੀਂ ਇੱਕ ਦਿਨ ਵਿੱਚ ਕਈ-ਕਈ ਵਾਰ ਹੀ ਇੰਜੋਏ ਕਰ ਲੈਂਦੇ ਸੀ, ਪਰ ਮੇਰਾ ਇੱਥੇ ਆ ਕੇ ਦਿਲ ਕਰਦਾ ਸੀ ਕਿ ਨਵਦੀਪ ਉਸੇ ਤਰ੍ਹਾਂ ਮੇਰੇ ਨਾਲ ਰੋਮਾਂਸ ਕਰੇ, ਮੇਰੇ ਲਈ ਟਾਈਮ ਕੱਢੇ ਤੇ ਮੈਨੂੰ ਨਜ਼ਾਰੇ ਦੇਵੇ ਤੇ ਆਪ ਵੀ ਨਜ਼ਾਰੇ ਲਵੇ। ਪਰ ਨਵਦੀਪ ਤਾਂ ਜਿਵੇਂ ਕਿਸੇ ਹੋਰ ਹੀ ਦੁਨੀਆ ਵਿੱਚ ਉੱਡਦੀ ਫਿਰਦੀ ਸੀ। ਮੈਂ ਬਹੁਤ ਵਾਰ ਉਸ ਨਾਲ ਸੰਬੰਧ ਬਣਾਉਣ ਦੀ ਕੋਸ਼ਿਸ਼ ਵੀ ਕੀਤੀ। ਇੱਕ ਦਿਨ ਉਹ ਰਸੋਈ ਵਿੱਚ ਖੜ੍ਹੀ ਚਾਹ ਬਣਾ ਰਹੀ ਸੀ। ਮੈਂ ਪਿੱਛੋਂ ਜਾ ਕੇ ਉਸ ਨੂੰ ਗਲਵੱਕੜੀ ਪਾਈ ਤੇ ਆਪਣਾ ਪ੍ਰਾਈਵੇਟ ਪਾਰਟ ਉਸ ਦੇ ਨਾਲ ਮਸਲਣ ਲੱਗਿਆ ਤਾਂ ਉਸਨੇ ਮੈਨੂੰ ਧੱਕਾ ਦੇ ਕੇ ਪਿਛਾਂਹ ਕਰ ਦਿੱਤਾ। ਮੈਂ ਕਿਹਾ, ਨਵਦੀਪ, ਮੇਰਾ ਬਹੁਤ ਹੀ ਮੂਡ ਕਰੀ ਜਾਂਦਾ, ਚੱਲ ਆਪਾਂ ਬੈੱਡਰੂਮ ਵਿੱਚ ਚੱਲਦੇ ਹਾਂ। ਪਰ ਉਸਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਕਿ ਜਿੰਨਾ ਟਾਈਮ ਮੇਰੀ ਪੜ੍ਹਾਈ ਪੂਰੀ ਨਹੀਂ ਹੁੰਦੀ, ਮੈਂ ਤੇਰੇ ਨਾਲ ਅਜਿਹਾ ਕੁਝ ਵੀ ਨਹੀਂ ਕਰ ਸਕਦੀ। ਉਸ ਦਿਨ ਮੈਨੂੰ ਬੜਾ ਹੀ ਗੁੱਸਾ ਆਇਆ, ਪਰ ਫਿਰ ਮੈਂ ਕੁਝ ਕਰ ਵੀ ਨਹੀਂ ਸੀ ਸਕਦਾ। ਮਣ ਜਿਹਾ ਮਾਰ ਕੇ ਮੈਂ ਸੋਫੇ ਤੇ ਜਾ ਕੇ ਬੈਠ ਗਿਆ ਤੇ ਮੈਨੂੰ ਵੀ ਨਵਦੀਪ ਨੇ ਕੰਮ ਤੇ ਲਗਵਾ ਦਿੱਤਾ ਸੀ। ਮੈਂ ਇੱਕ ਵੇਅਰ ਹਾਊਸ ਵਿੱਚ ਕੰਮ ਕਰਦਾ ਸੀ। ਮੈਨੂੰ ਵੀ ਵਧੀਆ ਪੈਸੇ ਬਣ ਜਾਂਦੇ ਸੀ। ਸਾਰਾ ਘਰ ਦਾ ਖਰਚਾ ਅਤੇ ਨਵਦੀਪ ਦੀ ਫੀਸ ਮੈਂ ਹੀ ਕੱਢਦਾ ਸੀ। ਅਸੀਂ ਜਿਹੜੇ ਘਰ ਵਿੱਚ ਰਹਿੰਦੇ ਸੀ, ਉੱਥੇ ਚਾਰ ਮੁੰਡੇ ਹੋਰ ਰਹਿੰਦੇ ਸੀ, ਜਿਨ੍ਹਾਂ ਨਾਲ ਮੇਰੀ ਬਹੁਤੀ ਜਾਣ ਪਛਾਣ ਨਹੀਂ ਬਣੀ ਸੀ। ਬਸ ਲੰਘਦੇ ਟੱਪਦੇ ਇੱਕ ਦੂਜੇ ਦਾ ਹਾਲ ਚਾਲ ਪੁੱਛ ਲੈਂਦੇ ਸੀ। ਪਰ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਉਹ ਮੁੰਡੇ ਨਵਦੀਪ ਨਾਲ ਬੜੀਆਂ ਗੱਲਾਂ ਬਾਤਾਂ ਮਾਰਦੇ ਸੀ। ਮੈਂ ਕਈ ਵਾਰ ਨਵਦੀਪ ਨੂੰ ਕਿਹਾ ਸੀ ਕਿ ਤੇਰੇ ਨਾਲ ਕੁਝ ਜ਼ਿਆਦਾ ਹੀ ਇਹ ਘੁਲ ਮਿਲ ਗਏ ਨੇ। ਉਹ ਕਹਿ ਦਿੰਦੀ ਸੀ ਕਿ ਇੱਧਰ ਬੇਗਾਨੇ ਮੁਲਕ ਦੇ ਵਿੱਚ ਇੱਦਾਂ ਹੀ ਸਾਰਿਆਂ ਨਾਲ ਪਿਆਰ ਬਣਾ ਕੇ ਰੱਖਣਾ ਪੈਂਦਾ।
ਮੈਨੂੰ ਵੀ ਉਸ ਦੀਆਂ ਗੱਲਾਂ ਕਾਫੀ ਹੱਦ ਤੱਕ ਸਹੀ ਵੀ ਲੱਗਦੀਆਂ ਸੀ, ਪਰ ਪਤਾ ਨਹੀਂ ਕਿਉਂ ਮੈਨੂੰ ਉਹਦੇ ਉੱਤੇ ਸ਼ੱਕ ਜਿਹਾ ਵੀ ਹੁੰਦਾ ਸੀ। ਇੱਕ ਦਿਨ ਮੈਂ ਕੰਮ ਤੋਂ ਆ ਕੇ ਚਾਹ ਪੀ ਰਿਹਾ ਸੀ। ਨਵਦੀਪ ਵੀ ਘਰ ਸੀ। ਨਵਦੀਪ ਬਾਥਰੂਮ ਵਿੱਚ ਸੀ ਤੇ ਉਸਦੇ ਫੋਨ ਤੇ ਮੈਸੇਜ ਆਇਆ, ਜੋ ਉੱਪਰ ਸਕਰੀਨ ਤੇ ਹੀ ਸ਼ੋਅ ਹੋ ਰਿਹਾ ਸੀ। ਮੈਂ ਉਹ ਮੈਸੇਜ ਪੜ੍ਹ ਕੇ ਹੈਰਾਨ ਹੋ ਗਿਆ। ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਉਹ ਇੱਦਾਂ ਦੀ ਵੀ ਹੋ ਸਕਦੀ ਹੈ। ਉਸ ਵਿੱਚ ਲਿਖਿਆ ਸੀ ਕਿ ਨਵਦੀਪ, ਅੱਜ ਫਿਰ ਤੂੰ ਆਪਣੇ ਘਰ ਵਾਲੇ ਨੂੰ ਸ਼ਾਮ ਦੀ ਸ਼ਿਫਟ ਦਾ ਬਹਾਨਾ ਲਾ ਕੇ ਆ ਜਾ, ਆਪਾਂ ਉਸੇ ਹੋਟਲ ਵਿੱਚ ਅੱਜ ਫੇਰ ਰਾਤ ਗੁਜ਼ਾਰਾਂਗੇ। ਮੇਰੇ ਤਾਂ ਅੱਖਾਂ ਸਾਹਮਣੇ ਭੰਬੂ ਤਾਰੇ ਆਉਣ ਲੱਗ ਪਏ, ਪਰ ਮੈਂ ਕੁਝ ਨਾ ਬੋਲਿਆ। ਮੈਂ ਚੁੱਪਚਾਪ ਬੈਠਾ ਰਿਹਾ। ਨਵਦੀਪ ਨੇ ਆ ਕੇ ਫੋਨ ਦੇਖਿਆ ਤਾਂ ਉਸਨੇ ਮੈਨੂੰ ਫਿਰ ਬਹਾਨਾ ਜਿਹਾ ਮਾਰ ਦਿੱਤਾ ਕਿ ਅੱਜ ਮੇਰੀ ਰਾਤ ਦੀ ਸ਼ਿਫਟ ਆ, ਮੈਂ ਜਾਣਾ। ਮੈਂ ਉਸ ਨੂੰ ਕੁਝ ਨਾ ਕਿਹਾ। ਮੈਂ ਕਿਹਾ ਕਿ ਠੀਕ ਆ, ਚਲੀ ਜਾ। ਮੈਂ ਉਸ ਦਾ ਪਿੱਛਾ ਕੀਤਾ ਤਾਂ ਮੇਰੀ ਘਰਵਾਲੀ ਇੱਕ ਹੋਟਲ ਵਿੱਚ ਜਾ ਕੇ ਵੜ ਗਈ। ਮੈਂ ਉਸ ਦੇ ਪਿੱਛੇ ਗਿਆ ਤੇ ਮੈਂ ਹੋਟਲ ਦੇ ਕਾਊਂਟਰ ਮਾਲਕ ਨੂੰ ਸਾਰੀ ਗੱਲ ਦੱਸੀ। ਉਹ ਪੰਜਾਬੀ ਸੀ। ਉਸਨੇ ਮੇਰੀ ਮਜਬੂਰੀ ਸਮਝੀ ਤੇ ਮੈਨੂੰ ਅੱਗੇ ਜਾਣ ਦਿੱਤਾ ਤੇ ਕਿਹਾ ਕਿ ਤੁਸੀਂ ਨਾਲ ਦੇ ਰੂਮ ਵਿੱਚ ਦੀ ਦੇਖ ਸਕਦੇ ਹੋ, ਜੋ ਉੱਥੇ ਇੱਕ ਛੋਟੀ ਜਿਹੀ ਖਿੜਕੀ ਸੀ, ਉਸਨੇ ਖੋਲ੍ਹ ਦਿੱਤੀ। ਮੈਂ ਦੇਖਿਆ ਕਿ ਮੇਰੀ ਘਰਵਾਲੀ ਨੇ ਆਪਣੇ ਸਾਰੇ ਕੱਪੜੇ ਉਤਾਰ ਦਿੱਤੇ ਤੇ ਇੱਕ ਬਹੁਤ ਹੀ ਖੂਬਸੂਰਤ ਡਰੈਸ ਪਾ ਲਈ ਸੀ। ਹੁਣ ਡਰੈਸ ਉਸਦੇ ਪਾਈ ਬਹੁਤ ਹੀ ਉਹ ਸੋਹਣੀ ਲੱਗ ਰਹੀ ਸੀ। ਅਤੇ ਫਿਰ ਉਸ ਮੁੰਡੇ ਨੇ ਆਪਣੇ ਕੱਪੜੇ ਉਤਾਰੇ ਤੇ ਮੇਰੀ ਘਰਵਾਲੀ ਦੀ ਜੋ ਡਰੈਸ ਸੀ, ਉਹ ਵੀ ਹੌਲੀ ਹੌਲੀ ਉਤਾਰਨ ਲੱਗ ਗਿਆ। ਮੇਰੀ ਘਰਵਾਲੀ ਮੇਰੇ ਸਾਹਮਣੇ ਤਾਂ ਇੱਦਾਂ ਕਦੇ ਲੰਮੀ ਨਹੀਂ ਸੀ ਪਈ, ਜਿੱਦਾਂ ਉਹਦੇ ਸਾਹਮਣੇ ਪੈ ਗਈ ਸੀ। ਉਸਦੇ ਪ੍ਰਾਈਵੇਟ ਪਾਰਟ ਨੂੰ ਆਪਣੇ ਹੱਥ ਵਿੱਚ ਫੜ ਕੇ ਉਸਨੂੰ ਮਜ਼ੇ ਦੇ ਰਹੀ ਸੀ। ਇਹ ਸਭ ਕੁਝ ਦੇਖ ਕੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ, ਪਰ ਮੈਂ ਕੁਝ ਵੀ ਨਹੀਂ ਸੀ ਕਰ ਸਕਦਾ। ਮੈਂ ਉੱਥੇ ਬੈਠਾ ਉਹਨਾਂ ਦੋਨਾਂ ਨੂੰ ਦੇਖਦਾ ਰਿਹਾ। ਫਿਰ ਮੇਰੀ ਘਰਵਾਲੀ ਉਸ ਮੁੰਡੇ ਦੇ ਉੱਪਰ ਆ ਗਈ ਤੇ ਉਸ ਨੂੰ ਬੜੇ ਨਜ਼ਾਰੇ ਦਿੱਤੇ। ਉਹ ਮੁੰਡਾ ਵੀ ਉਸ ਖੂਬਸੂਰਤ ਪਲਾਂ ਦਾ ਪੂਰਾ ਆਨੰਦ ਲੈ ਰਿਹਾ ਸੀ ਤੇ ਫਿਰ ਮੇਰਾ ਇੱਕਦਮ ਦਿਮਾਗ ਕੰਮ ਕਰ ਗਿਆ ਕਿ ਮੈਂ ਉਹਨਾਂ ਦੀ ਇਹ ਸਭ ਕੁਝ ਕਰਦਿਆਂ ਦੀ ਵੀਡੀਓ ਬਣਾ ਲਈ ਤੇ ਆਪਣੇ ਫੋਨ ਵਿੱਚ ਸੇਵ ਕਰਕੇ ਰੱਖ ਲਈ ਤੇ ਮੈਂ ਫਿਰ ਘਰ ਆ ਗਿਆ। ਘਰ ਆ ਕੇ ਮੈਂ ਲੰਮਾ ਪੈ ਗਿਆ। ਮੈਨੂੰ ਨੀਂਦ ਨਹੀਂ ਸੀ ਆ ਰਹੀ। ਮੇਰਾ ਮਨ ਹੀ ਬਹੁਤ ਹੀ ਜ਼ਿਆਦਾ ਬੇਚੈਨੀ ਵਿੱਚ ਸੀ। ਸਵੇਰੇ ਜਦੋਂ ਮੇਰੀ ਘਰਵਾਲੀ ਸ਼ਿਫਟ ਲਾ ਕੇ ਆਈ ਤੇ ਮੈਂ ਪਹਿਲਾਂ ਦੀ ਤਰ੍ਹਾਂ ਉਸ ਨੂੰ ਚਾਹ ਬਣਾ ਕੇ ਪਿਲਾਈ। ਮੈਂ ਉਸ ਨੂੰ ਇਹ ਗੱਲ ਮਹਿਸੂਸ ਹੀ ਨਹੀਂ ਹੋਣ ਦਿੱਤੀ ਕਿ ਮੈਂ ਉਸ ਨੂੰ ਦੇਖ ਕੇ ਆਇਆ ਹਾਂ। ਫਿਰ ਮੈਂ ਕੰਮ ਦਾ ਬਹਾਨਾ ਲਾ ਕੇ ਘਰੋਂ ਚਲਾ ਗਿਆ। ਸ਼ੱਕ ਸੀ ਕਿ ਮੇਰੇ ਜਾਣ ਬਾਅਦ ਉਹ ਜੋ ਸਾਡੇ ਘਰ ਵਿੱਚ ਮੁੰਡੇ ਰਹਿ ਰਹੇ ਸੀ, ਉਹਨਾਂ ਨਾਲ ਵੀ ਇਹੀ ਸਭ ਕੁਝ ਕਰਦੀ ਆ। ਜਦ ਮੈਂ ਉਸ ਨੂੰ ਕਿਹਾ ਕਿ ਮੈਂ ਕੰਮ ਤੇ ਚੱਲਿਆ ਤਾਂ ਮੇਰੀ ਘਰਵਾਲੀ ਬੈੱਡਰੂਮ ਵਿੱਚ ਸੀ, ਪਰ ਮੈਂ ਉਸ ਤੋਂ ਅੱਖ ਬਚਾ ਕੇ ਸਟੋਰ ਰੂਮ ਵਿੱਚ ਲੁਕ ਗਿਆ। ਮੇਰੀ ਘਰਵਾਲੀ ਨੂੰ ਬਿਲਕੁਲ ਵੀ ਪਤਾ ਨਾ ਲੱਗਿਆ ਤੇ ਮੇਰੇ ਜਾਣ ਬਾਅਦ ਉਹ ਦੂਸਰੇ ਕਮਰੇ ਵਿੱਚ ਗਈ, ਜਿੱਥੇ ਕਿ ਇੱਕ ਹੋਰ ਮੁੰਡਾ ਰੈਂਟ ਤੇ ਰਹਿੰਦਾ ਸੀ ਤੇ ਉਸ ਨੇ ਕਮਰੇ ਦਾ ਗੇਟ ਵੀ ਨਾ ਬੰਦ ਕੀਤਾ, ਕਿਉਂਕਿ ਉਸ ਨੂੰ ਲੱਗ ਰਿਹਾ ਸੀ ਕਿ ਇਸ ਵਕਤ ਤਾਂ ਘਰ ਵਿੱਚ ਕੋਈ ਨਹੀਂ। ਉਸਨੇ ਜਾਂਦੀ ਨੇ ਉਸ ਮੁੰਡੇ ਨੂੰ ਗਲਵੱਕੜੀ ਪਾਈ ਤੇ ਉਸ ਨਾਲ ਕਿਸ ਕਰਨ ਲੱਗੀ। ਮੈਨੂੰ ਸਭ ਕੁਝ ਸਾਫ਼ ਦਿਖਾਈ ਦੇ ਰਿਹਾ ਸੀ ਕਿਉਂਕਿ ਉਹ ਕਮਰਾ ਸਟੋਰ ਰੂਮ ਦੇ ਬਿਲਕੁਲ ਸਾਹਮਣੇ ਸੀ। ਤੇ ਫਿਰ ਮੇਰੀ ਘਰਵਾਲੀ ਨੇ ਫਟਾਫਟ ਆਪਣੀ ਟੀ-ਸ਼ਰਟ ਅਤੇ ਲੋਅਰ ਉਤਾਰੀ। ਉਹਦੇ ਥੱਲੇ ਵੀ ਕੁਝ ਨਹੀਂ ਸੀ ਪਾਇਆ ਅਤੇ ਉਸਨੇ ਇੱਕ ਮਿੰਟ ਵਿੱਚ ਹੀ ਉਸ ਮੁੰਡੇ ਦਾ ਮੂਡ ਬਣਾ ਦਿੱਤਾ ਤੇ ਫਿਰ ਦੋਨੋਂ ਕਾਫੀ ਟਾਈਮ ਇੰਜੋਏ ਕਰਦੇ ਰਹੇ। ਮੈਂ ਤਾਂ ਹੈਰਾਨ ਸੀ ਕਿ ਮੇਰੀ ਘਰਵਾਲੀ ਮੁੰਡੇ ਦੇ ਥੱਲੇ ਪਈ ਬੜੇ ਸਵਾਦ ਲੈ ਰਹੀ ਸੀ। ਪਹਿਲਾਂ ਤਾਂ ਉਹ ਸਾਰੀ ਰਾਤ ਹੋਟਲ ਵਿੱਚ ਕੱਟ ਕੇ ਆਈ ਸੀ ਤੇ ਘਰੇ ਆ ਕੇ ਵੀ ਉਸ ਮੁੰਡੇ ਨਾਲ ਇੰਜ ਕਰ ਰਹੀ ਸੀ ਜਿਵੇਂ ਉਹ ਕਾਫੀ ਦਿਨਾਂ ਤੋਂ ਤਰਸੀ ਪਈ ਹੋਵੇ। ਮੈਨੂੰ ਤਾਂ ਇਹ ਸੋਚ-ਸੋਚ ਕੇ ਹੀ ਮਨ ਨੂੰ ਬੇਚੈਨੀ ਹੋਈ ਜਾਂਦੀ ਸੀ ਤੇ ਮਨ ਘਬਰਾਈ ਜਾਂਦਾ ਸੀ ਕਿ ਮੇਰੀ ਘਰਵਾਲੀ ਵਿੱਚ ਆਖਰ ਕਿੰਨੀ ਕੁ ਅੱਗ ਹੈ ਜਿਹੜੀ ਠੰਡੀ ਹੋਣ ਦਾ ਨਾਮ ਹੀ ਨਹੀਂ ਲੈ ਰਹੀ। ਤੇ ਉਸਨੇ ਉਸ ਮੁੰਡੇ ਨਾਲ ਵੀ ਲਗਾਤਾਰ 2-3 ਵਾਰ ਇੰਜੋਏ ਕੀਤਾ ਅਤੇ ਫਿਰ ਆਪਣੇ ਬੈੱਡਰੂਮ ਵਿੱਚ ਜਾ ਕੇ ਸੌਂ ਗਈ। ਓਨੇ ਟਾਈਮ ਨੂੰ ਮੈਂ ਵੀ ਬਾਹਰ ਨਿਕਲ ਕੇ ਚਲਾ ਗਿਆ। ਮੈਂ ਆਪਣੀ ਘਰਵਾਲੀ ਦੇ ਨੇੜੇ ਗਿਆ, ਉਸ ਨੂੰ ਗਲਵੱਕੜੀ ਵਿੱਚ ਲਿਆ ਤੇ ਮੈਂ ਉਸ ਨੂੰ ਕਿਹਾ ਕਿ ਅੱਜ ਆਪਾਂ ਨੂੰ ਕਾਫੀ ਦਿਨ ਹੋ ਗਏ ਨੇ, ਬਸ ਮੌਕਾ ਹੀ ਨਹੀਂ ਮਿਲਿਆ ਤੇ ਚੱਲ ਅੱਜ ਆਪਾਂ ਇੰਜੋਏ ਕਰਦੇ ਹਾਂ। ਉਹਨੇ ਮੇਰੇ ਨਾਲ ਇਹ ਸਭ ਕੁਝ ਕਰਨ ਤੋਂ ਇਨਕਾਰ ਕਰ ਦਿੱਤਾ। ਕਹਿਣ ਲੱਗੀ, ਮੈਨੂੰ ਨੀਂਦ ਆ ਰਹੀ ਹੈ ਤੇ ਮੈਂ ਥੱਕੀ ਹੋਈ ਹਾਂ, ਮੈਂ ਰਾਤ ਨੂੰ ਫਿਰ ਸ਼ਿਫਟ ਲਾਉਣ ਜਾਣਾ। ਅਕਸਰ ਮੈਂ ਇਹੀ ਦੇਖਦਾ ਸੀ ਕਿ ਮੇਰੇ ਨਾਲ ਉਹ ਸੰਬੰਧ ਬਣਾ ਕੇ ਬਿਲਕੁਲ ਵੀ ਖੁਸ਼ ਨਹੀਂ ਸੀ ਤੇ ਬਾਹਰਲੇ ਮੁੰਡਿਆਂ ਨਾਲ ਪਤਾ ਨਹੀਂ ਕਿੰਨੇ ਕਿੰਨੇ ਕੁ ਵਾਰ ਕਰ ਲੈਂਦੀ ਸੀ। ਉਸਦਾ ਮਨ ਕਰਦਾ ਸੀ। ਮੈਨੂੰ ਫਿਰ ਆਪਣੀ ਘਰਵਾਲੀ ਦੀ ਇਸ ਹਰਕਤ 'ਤੇ ਬੜਾ ਗੁੱਸਾ ਆਇਆ। ਮੈਂ ਉਸ ਨੂੰ ਗੁੱਤੋਂ ਫੜ ਲਿਆ। ਮੈਂ ਕਿਹਾ, ਸੱਚ ਸੱਚ ਦੱਸ, ਤੂੰ ਕਿਹਦੇ ਕਿਹਦੇ ਨਾਲ ਖੇਹ ਖਾਂਦੀ ਏਂ ਜਿਹੜਾ ਮੈਨੂੰ ਮਨ੍ਹਾ ਕਰਦੀ ਏਂ? ਉਹ ਕਹਿਣ ਲੱਗੀ, ਮੈਂ ਕਿਸੇ ਨਾਲ ਕੁਝ ਨਹੀਂ ਕੀਤਾ, ਐਵੇਂ ਮੇਰੇ 'ਤੇ ਝੂਠੇ ਇਲਜ਼ਾਮ ਲਾਉਣ ਦੀ ਕੋਈ ਲੋੜ ਨਹੀਂ। ਮੈਂ ਉਸ ਨੂੰ ਕਿਹਾ ਕਿ ਮੈਂ ਝੂਠੇ ਇਲਜ਼ਾਮ ਨਹੀਂ ਲਾ ਰਿਹਾ, ਤੂੰ ਮੈਨੂੰ ਸਾਫ਼-ਸਾਫ਼ ਦੱਸ ਦੇ, ਨਹੀਂ ਮੈਂ ਤੈਨੂੰ ਸਬੂਤ ਦੇ ਦੇਵਾਂਗਾ। ਪਰ ਉਹ ਝੂਠ 'ਤੇ ਝੂਠ ਬੋਲੀ ਜਾ ਰਹੀ ਸੀ, ਝੂਠੀਆਂ ਸਹੁੰਆਂ ਖਾ ਰਹੀ ਸੀ। ਨਾ ਫਿਰ ਮੈਂ ਉਸ ਨੂੰ ਉਹ ਵੀਡੀਓ ਦਿਖਾਈ ਜੋ ਮੈਂ ਹੋਟਲ ਵਿੱਚ ਉਸਦੀ ਬਣਾਈ ਸੀ। ਉਹ ਵੀਡੀਓ ਦੇਖ ਕੇ ਤਾਂ ਉਸਦੇ ਚਿਹਰੇ ਦਾ ਰੰਗ ਹੀ ਉੱਡ ਗਿਆ। ਕਹਿਣ ਲੱਗੀ, ਇਹ ਵੀਡੀਓ ਤੁਹਾਨੂੰ ਕਿਹਨੇ ਭੇਜੀ ਆ? ਮੈਂ ਉਸ ਨੂੰ ਕਿਹਾ ਕਿ ਜੋ ਹੋਟਲ ਦਾ ਮਾਲਕ ਹੈ, ਉਹ ਮੇਰਾ ਫਰੈਂਡ ਹੈ, ਉਸ ਨੇ ਤੇਰੀ ਕਾਲੀ ਕਰਤੂਤ ਮੈਨੂੰ ਦੱਸੀ ਹੈ। ਮੇਰੇ ਘਰ ਵਾਲੀ ਦੇ ਹੁਣ ਮੱਥੇ ਤੋਂ ਪਸੀਨੇ ਛੁੱਟ ਰਹੇ ਸੀ ਕਿਉਂਕਿ ਉਹਦੀ ਤਾਂ ਚੋਰੀ ਫੜੀ ਗਈ ਸੀ ਤੇ ਬਚਣ ਦਾ ਵੀ ਉਸਦੇ ਕੋਲ ਕੋਈ ਵੀ ਰਾਸਤਾ ਨਹੀਂ ਸੀ। ਮੈਂ ਉਹ ਵੀਡੀਓ ਉਸਦੇ ਮਾਂ-ਬਾਪ ਅਤੇ ਉਸਦੇ ਭੈਣ ਭਰਾਵਾਂ ਤੇ ਸਾਰਿਆਂ ਨੂੰ ਭੇਜ ਦਿੱਤੀ ਤਾਂ ਮੇਰੀ ਘਰਵਾਲੀ ਨੂੰ ਇੰਡੀਆ ਤੋਂ ਫਿਰ ਫੋਨ ਆਉਣੇ ਸ਼ੁਰੂ ਹੋ ਗਏ। ਸਾਰੇ ਉਸ ਨੂੰ ਲਾਹਨਤਾਂ ਪਾ ਰਹੇ ਸੀ। ਉਸਦੇ ਮਾਂ-ਬਾਪ ਕਹਿਣ ਲੱਗੇ ਕਿ ਅਸੀਂ ਤੈਨੂੰ ਬਾਹਰ ਇਸ ਕਰਕੇ ਨਹੀਂ ਭੇਜਿਆ ਸੀ ਕਿ ਤੂੰ ਸਾਡੀ ਇੱਜ਼ਤ ਖਰਾਬ ਕਰੇ, ਤੂੰ ਤਾਂ ਉੱਥੇ ਦੇਹ ਵਪਾਰ ਦਾ ਕੰਮ ਚਲਾ ਕੇ ਬੈਠ ਗਈ, ਜੇ ਇਹੀ ਧੰਦਾ ਚਲਾਉਣਾ ਸੀ ਤਾਂ ਇੱਧਰ ਚਲਾ ਲੈਂਦੀ।
ਇੱਧਰ ਵੀ ਬਹੁਤ ਮਰਦ ਮਿਲ ਜਾਂਦੇ ਨੇ ਜਿਹੜੇ ਇੱਕ ਰਾਤ ਦਾ 5-5 ਹਜ਼ਾਰ ਰੁਪਏ ਦਿੰਦੇ ਨੇ। ਉਸਦੀ ਮੰਮੀ ਉਸ ਨੂੰ ਜਦੋਂ ਇਹ ਗੱਲਾਂ ਕਹਿ ਰਹੀ ਸੀ ਤਾਂ ਉਹ ਉੱਚੀ ਉੱਚੀ ਰੋ ਰਹੀ ਸੀ ਤੇ ਮੈਨੂੰ ਵੀ ਉਸ 'ਤੇ ਬੜਾ ਗੁੱਸਾ ਆਈ ਜਾਂਦਾ ਸੀ। ਇੰਨੇ ਟਾਈਮ ਨੂੰ ਅਚਾਨਕ ਮੇਰੇ ਮੰਮੀ ਦਾ ਫੋਨ ਆ ਗਿਆ ਤੇ ਮੰਮੀ ਮੇਰੇ ਕੋਲ ਆਪਣੀ ਨੂੰਹ ਦੀ ਸੁੱਖ ਸਾਂਦ ਪੁੱਛਣ ਲੱਗੀ ਤਾਂ ਮੈਂ ਆਪਣੀ ਮੰਮੀ ਨੂੰ ਵੀ ਸਾਰੀ ਗੱਲ ਦੱਸ ਦਿੱਤੀ। ਮੇਰੀ ਮਾਂ ਬੜਾ ਡਰ ਗਈ ਸੀ, ਕਹਿਣ ਲੱਗੀ, ਪੁੱਤ, ਇਹੋ ਜਿਹੀਆਂ ਦਾ ਕੋਈ ਭਰੋਸਾ ਨਹੀਂ ਹੁੰਦਾ, ਕਿਤੇ ਤੈਨੂੰ ਇਹ ਮਰਵਾ ਨਾ ਦੇਵੇ। ਤੇ ਮੇਰੇ ਮੰਮੀ ਡੈਡੀ ਨੇ ਤੇ ਮੇਰੀ ਭੈਣ ਨਾਲ ਸਲਾਹ ਕੀਤੀ, ਮੈਥੋਂ ਬਿਨਾਂ ਪੁੱਛੇ ਹੀ ਮੇਰੀ ਟਿਕਟ ਕਰਵਾ ਦਿੱਤੀ। ਮੈਨੂੰ ਇੰਡੀਆ ਆਉਣਾ ਹੀ ਪਿਆ। ਇੰਡੀਆ ਆ ਕੇ ਮੈਂ ਉਸ 'ਤੇ ਕੇਸ ਕਰ ਦਿੱਤਾ ਅਤੇ ਉਸਦੇ ਮਾਂ-ਬਾਪ 'ਤੇ ਵੀ ਕੇਸ ਕਰ ਦਿੱਤਾ। ਇਹਨਾਂ ਦੀ ਧੀ ਨੇ ਮੇਰੇ ਨਾਲ ਧੋਖਾ ਕੀਤਾ। ਅਸੀਂ ਇੰਨੇ ਪੈਸੇ ਲਾ ਕੇ ਉਸਨੂੰ ਬਾਹਰ ਭੇਜਿਆ, ਉੱਥੇ ਜਾ ਕੇ ਉਹ ਗਲਤ ਕੰਮਾਂ ਵਿੱਚ ਪੈ ਗਈ। ਮੇਰੇ ਕੋਲ ਸਾਰੇ ਸਬੂਤ ਸੀ, ਮੈਂ ਫਿਰ ਕੇਸ ਜਿੱਤ ਗਿਆ। ਮੇਰੀ ਘਰਵਾਲੀ ਦਾ ਮੇਰੇ ਨਾਲੋਂ ਤਲਾਕ ਹੋ ਗਿਆ। ਉਸ ਨੂੰ ਸਰਕਾਰ ਨੇ ਸਾਰਾ ਖਰਚਾ ਪਾ ਦਿੱਤਾ। ਮੇਰੇ ਘਰ ਵਾਲੀ ਨੇ ਮੈਨੂੰ ਸਾਰਾ ਖਰਚਾ ਦੇ ਕੇ ਮਸਾਂ ਖਹਿੜਾ ਛੁਡਵਾਇਆ। ਮੈਨੂੰ ਮੇਰੇ ਦੋਸਤਾਂ ਨੇ ਦੱਸਿਆ ਕਿ ਇਸ ਨੇ ਜੋ ਤੈਨੂੰ ਖਰਚਾ ਦਿੱਤਾ, ਉਹ ਪੈਸੇ ਇਕੱਠੇ ਕੀਤੇ ਨੇ। ਇਸ ਨੇ ਤਾਂ ਹੋਟਲ ਵਾਲੇ ਦੇ ਨਾਲ ਹੀ ਗੱਲ ਕਰ ਲਈ ਹੈ ਤੇ ਹੁਣ ਹਰ ਰਾਤ ਇਹ ਦੁਲਹਨ ਬਣ ਕੇ ਕਦੀ ਕਿਸੇ ਨਾਲ ਸੁਹਾਗ ਰਾਤ ਮਨਾਉਣ ਜਾਂਦੀ ਹੈ ਤੇ ਕਦੀ ਕਿਸੇ ਨਾਲ। ਇਸੇ ਤਰ੍ਹਾਂ ਹੀ ਬਸ ਇਹ ਪੈਸੇ ਇਕੱਠੇ ਕਰਦੀ ਫਿਰਦੀ ਸੀ। ਇਹ ਇੱਧਰ ਵੀ ਪੂਰੀ ਬਦਨਾਮ ਹੋ ਚੁੱਕੀ ਹੈ, ਕੋਈ ਵੀ ਇਸ ਨੂੰ ਮੂੰਹ ਲਾ ਕੇ ਰਾਜ਼ੀ ਨਹੀਂ। ਉਸਦੇ ਮਾਂ-ਬਾਪ ਨੇ ਵੀ ਫਿਰ ਆਪਣੀ ਧੀ ਨਾਲੋਂ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਤੇ ਬਸ ਹੁਣ ਉਹ ਉੱਧਰ ਆਪਣੇ ਜਿਸਮਾਂ ਦਾ ਹੀ ਵਪਾਰ ਕਰ ਰਹੀ ਹੈ, ਆਪਣੀ ਜ਼ਿੰਦਗੀ ਜਿਉਂ ਰਹੀ ਹੈ। ਇੱਧਰ ਮੇਰੇ ਮਾਂ-ਬਾਪ ਨੇ ਮੇਰੇ ਲਈ ਫਿਰ ਵਧੀਆ ਕੁੜੀ ਦੇਖੀ ਤੇ ਮੇਰਾ ਵਿਆਹ ਕਰ ਦਿੱਤਾ। ਅੱਜ ਮੈਂ ਆਪਣੇ ਮਾਂ-ਬਾਪ ਦੇ ਨਾਲ ਵਧੀਆ ਜ਼ਿੰਦਗੀ ਬਤੀਤ ਕਰ ਰਿਹਾ। ਸਾਨੂੰ ਕਦੇ ਵੀ ਦੂਸਰੇ 'ਤੇ ਨਿਰਭਰ ਨਹੀਂ ਹੋਣਾ ਚਾਹੀਦਾ। ਸਾਨੂੰ ਜੋ ਵੀ ਕੰਮ ਕਰਨਾ ਚਾਹੀਦਾ, ਆਪਣੇ ਦਮ 'ਤੇ ਕਰਨਾ ਚਾਹੀਦਾ। ਜੇਕਰ ਦੂਸਰੇ 'ਤੇ ਨਿਰਭਰ ਹੋਵੋਗੇ ਤਾਂ ਆਪਾਂ ਨੂੰ ਉਹ ਕੁਝ ਦੇਖਣ ਨੂੰ ਮਿਲੂਗਾ ਜੋ ਮੈਨੂੰ ਦੇਖਣ ਨੂੰ ਮਿਲਿਆ। ਆਪਣੇ ਘਰ ਵਿੱਚ ਆਪਣੇ ਮਾਂ-ਬਾਪ ਦੇ ਕੋਲ ਰਹਿ ਕੇ ਚਾਹੇ ਤੁਸੀਂ ਘੱਟ ਖਾ ਲਓ, ਪਰ ਉਸ ਵਿੱਚ ਸਕੂਨ ਮਿਲੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।